ਜਦੋਂ ਅਸੀਂ ਉਹਨਾਂ ਨੂੰ ਕਾਲੇ ਝੰਡੇ ਲਵੇ ਵਿਖਾਉਣ ਗਏ, ਉਹਨਾਂ ਵੱਲੋਂ ਕੁੱਟਮਾਰ ਕੀਤੀ ਗਈ, ਕਿਉਂਕਿ police ਪ੍ਰਸ਼ਾਸਨ ਵੀ ਨਜਾਇਜ਼ ਧੱਕਾ ਕਰਦੀ ਹੈ, ਗੁੰਡੀ ਸਰਕਾਰ ਹੈ। ਤੇ ਹੁਣ ਆਉਣ ਵਾਲੇ ਦਿਨਾਂ 'ਚ ਜਿੱਥੇ ਵੀ ਸੀਐਮ ਸਾਹਿਬ, ਇਹਨਾਂ ਦੇ ਮੰਤਰੀ ਸੰਤਰੀ ਕੋਈ ਵੀ ਆਉਂਦੇ ਨੇ, ਅਸੀਂ ਕਾਲੀਆਂ ਝੰਡੇ ਨਾਲ ਇਹਨਾਂ ਦਾ ਵਿਰੋਧ ਪ੍ਰਦਰਸ਼ਨ ਕੀਤਾ ਜਾਊਗਾ।
ਸੰਘਰਸ਼ ਕਰਨ ਵਾਲੇ ਸਾਥੀ ਨੇ, ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਚੱਕ ਕੇ ਧੱਕੇ ਨਾਲ ਉਹਨਾਂ ਨੂੰ ਟਾਰਗੇਟ ਕੀਤਾ ਜਾ ਰਿਹਾ।
ਕਹਿਣਾ ਚਾਹੋਗੇ, ਕਿਉਂ ਪੁਤਲਾ ਫੂਕਿਆ ਜਾ ਰਿਹਾ ਹੈ?
ਜਿਹੜਾ ਸਾਡਾ ਅੱਜ ਦਾ ਪ੍ਰੋਗਰਾਮ ਆ ਠੇਕਾ ਮੁਲਾਜ਼ਮ ਸੰਘਰਸ਼ ਮੋਰਚੇ ਦੇ ਬੈਨਰ ਹੇਠ ਜਿਹੜਾ ਅਰਥੀ ਫੂਕਣ ਦਾ ਮੁਜ਼ਾਹਰਾ ਕਰਨ ਦਾ ਜਥੇਬੰਦੀ ਵੱਲੋਂ ਕਾਲ ਸੀ, ਉਹਦਾ ਪ੍ਰੋਗਰਾਮ ਕੀਤਾ ਜਾ ਰਿਹਾ। ਹੁਣ ਅਸੀਂ ਪਿਛਲੇ ਦਿਨ ਹੀ ਸੀਐਮ ਸਾਹਿਬ ਨੂੰ ਕਾਲੀਆਂ ਝੰਡੀਆਂ ਦਿਖਾਉਣ ਗਏ ਸੀ। ਉੱਥੇ ਦੇਖਿਆ ਜਾਵੇ ਕਿ ਇੰਨੀ ਆਮ ਜਨਤਾ ਨਹੀਂ ਸੀ ਜਿੰਨੀ ਸਰਕਾਰ ਨੇ police ਪ੍ਰਸ਼ਾਸਨ ਲਾਈ ਹੋਈ ਸੀ। ਜਦੋਂ ਅਸੀਂ ਉਹਨਾਂ ਨੂੰ ਕਾਲੇ ਝੰਡੇ ਲਵੇ ਦਿਖਾਉਣ ਗਏ, ਉਹਨਾਂ ਵੱਲੋਂ ਕੁੱਟਮਾਰ ਕੀਤੀ ਗਈ, ਕਿਉਂਕਿ police ਪ੍ਰਸ਼ਾਸਨ ਵੀ ਨਜਾਇਜ਼ ਧੱਕਾ ਕਰਦੀ ਹੈ, ਗੁੰਡੀ ਸਰਕਾਰ ਹੈ। ਤੇ ਹੁਣ ਆਉਣ ਵਾਲੇ ਦਿਨਾਂ 'ਚ ਜਿੱਥੇ ਵੀ ਸੀਐਮ ਸਾਹਿਬ, ਇਹਨਾਂ ਦੇ ਮੰਤਰੀ ਸੰਤਰੀ ਕੋਈ ਵੀ ਆਉਂਦੇ ਨੇ, ਅਸੀਂ ਕਾਲੀਆਂ ਝੰਡੇ ਨਾਲ ਇਹਨਾਂ ਦਾ ਵਿਰੋਧ ਪ੍ਰਦਰਸ਼ਨ ਕੀਤਾ ਜਾਊਗਾ।
ਕੱਲ ਭਗਵੰਤ ਮਾਨ SAMANA ਦੇ ਸਮਰਾਟ ਪੈਲੇਸ ਪਹੁੰਚ ਰਹੇ, ਉੱਥੇ ਕੀ ਕਹਿਣਾ ਚਾਹੋਗੇ?
ਉਹਦੇ ਬਾਰੇ ਇਹੀ ਆ ਜੀ, ਜੋ ਸਾਡੇ ਸੂਬਾ ਆਗੂ ਦੱਸਣਗੇ ਉਹਦੇ ਹਿਸਾਬ ਨਾਲ ਅਸੀਂ ਪ੍ਰੋਗਰਾਮ ਨੂੰ ਉਲੀਕਿਆ ਜਾਵੇਗਾ ਜੀ।
ਕੀ ਕਹਿਣਾ ਚਾਹੋਗੇ, ਕਿਉਂ ਪੁਤਲਾ ਫੂਕਿਆ ਜਾ ਰਿਹਾ ਇਹ?
ਇਹ ਜਿਹੜਾ ਅੱਜ ਦਾ punjab sarkar ਦਾ ਪੁਤਲਾ ਫੂਕਿਆ ਜਾ ਰਿਹਾ ਹੈਗਾ, ਕਿਉਂਕਿ ਜੋ ਸਾਡੇ ਸਾਥੀ ਸੰਘਰਸ਼ ਕਰ ਰਹੇ ਨੇ, ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਉੱਥੋਂ ਦਾ police ਪ੍ਰਸ਼ਾਸਨ ਅਤੇ ਸੀਐਮ ਦੇ ਡੰਡੇ ਦੇ ਜ਼ੋਰ ਤੇ ਸਾਡੇ ਜੋ ਸੰਘਰਸ਼ ਕਰਨ ਵਾਲੇ ਸਾਥੀ ਨੇ, ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਚੱਕ ਕੇ ਧੱਕੇ ਨਾਲ ਉਹਨਾਂ ਨੂੰ ਟਾਰਗੇਟ ਕੀਤਾ ਜਾ ਰਿਹਾ। ਉਹਦੇ ਸਬੰਧ ਦੇ ਵਿੱਚ ਅੱਜ ਅਸੀਂ ਪੂਰੇ ਪੰਜਾਬ ਦੇ ਵਿੱਚ punjab sarkar ਦੀਆਂ ਅਰਥੀਆਂ ਫੂਕਦੇ ਹਾਂ।
ਜਦੋਂ ਅਸੀਂ ਉਹਨਾਂ ਨੂੰ ਕਾਲੇ ਝੰਡੇ ਲਵੇ ਵਿਖਾਉਣ ਗਏ, ਉਹਨਾਂ ਵੱਲੋਂ ਕੁੱਟਮਾਰ ਕੀਤੀ ਗਈ, ਕਿਉਂਕਿ police ਪ੍ਰਸ਼ਾਸਨ ਵੀ ਨਜਾਇਜ਼ ਧੱਕਾ ਕਰਦੀ ਹੈ, ਗੁੰਡੀ ਸਰਕਾਰ ਹੈ। ਤੇ ਹੁਣ ਆਉਣ ਵਾਲੇ ਦਿਨਾਂ 'ਚ ਜਿੱਥੇ ਵੀ ਸੀਐਮ ਸਾਹਿਬ, ਇਹਨਾਂ ਦੇ ਮੰਤਰੀ ਸੰਤਰੀ ਕੋਈ ਵੀ ਆਉਂਦੇ ਨੇ, ਅਸੀਂ ਕਾਲੀਆਂ ਝੰਡੇ ਨਾਲ ਇਹਨਾਂ ਦਾ ਵਿਰੋਧ ਪ੍ਰਦਰਸ਼ਨ ਕੀਤਾ ਜਾਊਗਾ।
ਸੰਘਰਸ਼ ਕਰਨ ਵਾਲੇ ਸਾਥੀ ਨੇ, ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਚੱਕ ਕੇ ਧੱਕੇ ਨਾਲ ਉਹਨਾਂ ਨੂੰ ਟਾਰਗੇਟ ਕੀਤਾ ਜਾ ਰਿਹਾ।
ਕਹਿਣਾ ਚਾਹੋਗੇ, ਕਿਉਂ ਪੁਤਲਾ ਫੂਕਿਆ ਜਾ ਰਿਹਾ ਹੈ?
ਜਿਹੜਾ ਸਾਡਾ ਅੱਜ ਦਾ ਪ੍ਰੋਗਰਾਮ ਆ ਠੇਕਾ ਮੁਲਾਜ਼ਮ ਸੰਘਰਸ਼ ਮੋਰਚੇ ਦੇ ਬੈਨਰ ਹੇਠ ਜਿਹੜਾ ਅਰਥੀ ਫੂਕਣ ਦਾ ਮੁਜ਼ਾਹਰਾ ਕਰਨ ਦਾ ਜਥੇਬੰਦੀ ਵੱਲੋਂ ਕਾਲ ਸੀ, ਉਹਦਾ ਪ੍ਰੋਗਰਾਮ ਕੀਤਾ ਜਾ ਰਿਹਾ। ਹੁਣ ਅਸੀਂ ਪਿਛਲੇ ਦਿਨ ਹੀ ਸੀਐਮ ਸਾਹਿਬ ਨੂੰ ਕਾਲੀਆਂ ਝੰਡੀਆਂ ਦਿਖਾਉਣ ਗਏ ਸੀ। ਉੱਥੇ ਦੇਖਿਆ ਜਾਵੇ ਕਿ ਇੰਨੀ ਆਮ ਜਨਤਾ ਨਹੀਂ ਸੀ ਜਿੰਨੀ ਸਰਕਾਰ ਨੇ police ਪ੍ਰਸ਼ਾਸਨ ਲਾਈ ਹੋਈ ਸੀ। ਜਦੋਂ ਅਸੀਂ ਉਹਨਾਂ ਨੂੰ ਕਾਲੇ ਝੰਡੇ ਲਵੇ ਵਿਖਾਉਣ ਗਏ, ਉਹਨਾਂ ਵੱਲੋਂ ਕੁੱਟਮਾਰ ਕੀਤੀ ਗਈ, ਕਿਉਂਕਿ police ਪ੍ਰਸ਼ਾਸਨ ਵੀ ਨਜਾਇਜ਼ ਧੱਕਾ ਕਰਦੀ ਹੈ, ਗੁੰਡੀ ਸਰਕਾਰ ਹੈ। ਤੇ ਹੁਣ ਆਉਣ ਵਾਲੇ ਦਿਨਾਂ 'ਚ ਜਿੱਥੇ ਵੀ ਸੀਐਮ ਸਾਹਿਬ, ਇਹਨਾਂ ਦੇ ਮੰਤਰੀ ਸੰਤਰੀ ਕੋਈ ਵੀ ਆਉਂਦੇ ਨੇ, ਅਸੀਂ ਕਾਲੀਆਂ ਝੰਡੇ ਨਾਲ ਇਹਨਾਂ ਦਾ ਵਿਰੋਧ ਪ੍ਰਦਰਸ਼ਨ ਕੀਤਾ ਜਾਊਗਾ।
ਕੱਲ ਭਗਵੰਤ ਮਾਨ SAMANA ਦੇ ਸਮਰਾਟ ਪੈਲੇਸ ਪਹੁੰਚ ਰਹੇ, ਉੱਥੇ ਕੀ ਕਹਿਣਾ ਚਾਹੋਗੇ?
ਉਹਦੇ ਬਾਰੇ ਇਹੀ ਆ ਜੀ, ਜੋ ਸਾਡੇ ਸੂਬਾ ਆਗੂ ਦੱਸਣਗੇ ਉਹਦੇ ਹਿਸਾਬ ਨਾਲ ਅਸੀਂ ਪ੍ਰੋਗਰਾਮ ਨੂੰ ਉਲੀਕਿਆ ਜਾਵੇਗਾ ਜੀ।
ਕੀ ਕਹਿਣਾ ਚਾਹੋਗੇ, ਕਿਉਂ ਪੁਤਲਾ ਫੂਕਿਆ ਜਾ ਰਿਹਾ ਇਹ?
ਇਹ ਜਿਹੜਾ ਅੱਜ ਦਾ punjab ਸਰਕਾਰ ਦਾ ਪੁਤਲਾ ਫੂਕਿਆ ਜਾ ਰਿਹਾ ਹੈਗਾ, ਕਿਉਂਕਿ ਜੋ ਸਾਡੇ ਸਾਥੀ ਸੰਘਰਸ਼ ਕਰ ਰਹੇ ਨੇ, ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਉੱਥੋਂ ਦਾ ਪੁਲਿਸ ਪ੍ਰਸ਼ਾਸਨ ਅਤੇ ਸੀਐਮ ਦੇ ਡੰਡੇ ਦੇ ਜ਼ੋਰ ਤੇ ਸਾਡੇ ਜੋ ਸੰਘਰਸ਼ ਕਰਨ ਵਾਲੇ ਸਾਥੀ ਨੇ, ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਚੱਕ ਕੇ ਧੱਕੇ ਨਾਲ ਉਹਨਾਂ ਨੂੰ ਟਾਰਗੇਟ ਕੀਤਾ ਜਾ ਰਿਹਾ। ਉਹਦੇ ਸਬੰਧ ਦੇ ਵਿੱਚ ਅੱਜ ਅਸੀਂ ਪੂਰੇ ਪੰਜਾਬ ਦੇ ਵਿੱਚ punjab sarkar ਦੀਆਂ ਅਰਥੀਆਂ ਫੂਕਦੇ ਹਾਂ।
ਜਦੋਂ ਅਸੀਂ ਉਹਨਾਂ ਨੂੰ ਕਾਲੇ ਝੰਡੇ ਲਵੇ ਵਿਖਾਉਣ ਗਏ, ਉਹਨਾਂ ਵੱਲੋਂ ਕੁੱਟਮਾਰ ਕੀਤੀ ਗਈ, ਕਿਉਂਕਿ ਪੁਲਿਸ ਪ੍ਰਸ਼ਾਸਨ ਵੀ ਨਜਾਇਜ਼ ਧੱਕਾ ਕਰਦੀ ਹੈ, ਗੁੰਡੀ ਸਰਕਾਰ ਹੈ। ਤੇ ਹੁਣ ਆਉਣ ਵਾਲੇ ਦਿਨਾਂ 'ਚ ਜਿੱਥੇ ਵੀ ਸੀਐਮ ਸਾਹਿਬ, ਇਹਨਾਂ ਦੇ ਮੰਤਰੀ ਸੰਤਰੀ ਕੋਈ ਵੀ ਆਉਂਦੇ ਨੇ, ਅਸੀਂ ਕਾਲੀਆਂ ਝੰਡੇ ਨਾਲ ਇਹਨਾਂ ਦਾ ਵਿਰੋਧ ਪ੍ਰਦਰਸ਼ਨ ਕੀਤਾ ਜਾਊਗਾ।
ਸੰਘਰਸ਼ ਕਰਨ ਵਾਲੇ ਸਾਥੀ ਨੇ, ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਚੱਕ ਕੇ ਧੱਕੇ ਨਾਲ ਉਹਨਾਂ ਨੂੰ ਟਾਰਗੇਟ ਕੀਤਾ ਜਾ ਰਿਹਾ।
ਕਹਿਣਾ ਚਾਹੋਗੇ, ਕਿਉਂ ਪੁਤਲਾ ਫੂਕਿਆ ਜਾ ਰਿਹਾ ਹੈ?
ਜਿਹੜਾ ਸਾਡਾ ਅੱਜ ਦਾ ਪ੍ਰੋਗਰਾਮ ਆ ਠੇਕਾ ਮੁਲਾਜ਼ਮ ਸੰਘਰਸ਼ ਮੋਰਚੇ ਦੇ ਬੈਨਰ ਹੇਠ, ਜਿਹੜਾ ਅਰਥੀ ਫੂਕਣ ਦਾ ਮੁਜ਼ਾਹਰਾ ਕਰਨ ਦਾ ਜਥੇਬੰਦੀ ਵੱਲੋਂ ਕਾਲ ਸੀ, ਉਹਦਾ ਪ੍ਰੋਗਰਾਮ ਕੀਤਾ ਜਾ ਰਿਹਾ। ਹੁਣ ਅਸੀਂ ਪਿਛਲੇ ਦਿਨ ਹੀ ਸੀਐਮ ਸਾਹਿਬ ਨੂੰ ਕਾਲੀਆਂ ਝੰਡੀਆਂ ਦਿਖਾਉਣ ਗਏ ਸੀ। ਉੱਥੇ ਦੇਖਿਆ ਜਾਵੇ ਕਿ ਇੰਨੀ ਆਮ ਜਨਤਾ ਨਹੀਂ ਸੀ ਜਿੰਨੀ ਸਰਕਾਰ ਨੇ ਪੁਲਿਸ ਪ੍ਰਸ਼ਾਸਨ ਲਾਈ ਹੋਈ ਸੀ। ਜਦੋਂ ਅਸੀਂ ਉਹਨਾਂ ਨੂੰ ਕਾਲੇ ਝੰਡੇ ਲਵੇ ਦਿਖਾਉਣ ਗਏ, ਉਹਨਾਂ ਵੱਲੋਂ ਕੁੱਟਮਾਰ ਕੀਤੀ ਗਈ, ਕਿਉਂਕਿ ਪੁਲਿਸ ਪ੍ਰਸ਼ਾਸਨ ਵੀ ਨਜਾਇਜ਼ ਧੱਕਾ ਕਰਦੀ ਹੈ, ਗੁੰਡੀ ਸਰਕਾਰ ਹੈ। ਤੇ ਹੁਣ ਆਉਣ ਵਾਲੇ ਦਿਨਾਂ 'ਚ ਜਿੱਥੇ ਵੀ ਸੀਐਮ ਸਾਹਿਬ, ਇਹਨਾਂ ਦੇ ਮੰਤਰੀ ਸੰਤਰੀ ਕੋਈ ਵੀ ਆਉਂਦੇ ਨੇ, ਅਸੀਂ ਕਾਲੀਆਂ ਝੰਡੇ ਨਾਲ ਇਹਨਾਂ ਦਾ ਵਿਰੋਧ ਪ੍ਰਦਰਸ਼ਨ ਕੀਤਾ ਜਾਊਗਾ।
ਕੱਲ ਭਗਵੰਤ ਮਾਨ SAMANA ਦੇ ਸਮਰਾਟ ਪੈਲੇਸ ਪਹੁੰਚ ਰਹੇ, ਉੱਥੇ ਕੀ ਕਹਿਣਾ ਚਾਹੋਗੇ?
ਉਹਦੇ ਬਾਰੇ ਇਹੀ ਹੈ ਜੀ, ਜੋ ਸਾਡੇ ਸੂਬਾ ਆਗੂ ਦੱਸਣਗੇ ਉਹਦੇ ਹਿਸਾਬ ਨਾਲ ਅਸੀਂ ਪ੍ਰੋਗਰਾਮ ਨੂੰ ਲਿਖਿਆ ਜਾਵੇਗਾ ਜੀ।
ਕੀ ਕਹਿਣਾ ਚਾਹੋਗੇ, ਕਿਉਂ ਪੁਤਲਾ ਫੂਕਿਆ ਜਾ ਰਿਹਾ ਇਹ?
ਇਹ ਜਿਹੜਾ ਅੱਜ ਦਾ punjab ਸਰਕਾਰ ਦਾ ਪੁਤਲਾ ਫੂਕਿਆ ਜਾ ਰਿਹਾ ਹੈਗਾ, ਕਿਉਂਕਿ ਜੋ ਸਾਡੇ ਸਾਥੀ ਸੰਘਰਸ਼ ਕਰ ਰਹੇ ਨੇ, ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਉੱਥੋਂ ਦਾ ਪੁਲਿਸ ਪ੍ਰਸ਼ਾਸਨ ਅਤੇ ਸੀਐਮ ਦੇ ਡੰਡੇ ਦੇ ਜ਼ੋਰ ਤੇ ਸਾਡੇ ਜੋ ਸੰਘਰਸ਼ ਕਰਨ ਵਾਲੇ ਸਾਥੀ ਨੇ, ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਚੱਕ ਕੇ ਧੱਕੇ ਨਾਲ ਉਹਨਾਂ ਨੂੰ ਟਾਰਗੇਟ ਕੀਤਾ ਜਾ ਰਿਹਾ। ਉਹਦੇ ਸਬੰਧ ਦੇ ਵਿੱਚ ਅੱਜ ਅਸੀਂ ਪੂਰੇ ਪੰਜਾਬ ਦੇ ਵਿੱਚ punjab ਸਰਕਾਰ ਦੀਆਂ ਅਰਥੀਆਂ ਫੂਕਦੇ ਹਾਂ।